ਦੋਸਤੋ, ਸਵੇਰ ਦਾ ਰਿਆਜ਼ ਕਰਨ ਲਈ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਣਾ, ਉਹ ਤੁਹਾਡੇ ਨਾਲ ਮੈਂ ਅੱਜ ਸਾਂਝੀਆਂ ਕਰਦਾ। ਨੰਬਰ ਇੱਕ, ਤੁਹਾਡੀ ਨੀਂਦ ਹੈ ਜਿਹੜੀ ਅੱਠ ਘੰਟਿਆਂ ਦੀ ਪੂਰੀ ਹੋਣੀ ਚਾਹੀਦੀ ਹੈ। ਮਤਲਬ ਤੁਸੀਂ ਰਾਤ ਨੂੰ ਦਸ ਵਜੇ ਜੇ ਸੁੱਤੇ ਹੋ ਜਾਂ ਨੌਂ ਵਜੇ ਸੁੱਤੇ ਹੋ ਤਾਂ ਤੁਸੀਂ ਪੰਜ ਵਜੇ ਉੱਠੋ, ਦਸ ਵਜੇ ਸੁੱਤੇ ਹੋ ਤਾਂ ਤੁਸੀਂ ਛੇ ਵਜੇ ਉੱਠੋ। ਮਤਲਬ ਤੁਹਾਡੀ ਨੀਂਦ ਪ੍ਰੋਪਰ ਪੂਰੀ ਹੋਣੀ ਚਾਹੀਦੀ ਹੈ, ਗਲਾ ਤੁਹਾਡਾ ਥੱਕਿਆ ਨਾ ਹੋਵੇ। ਨੰਬਰ ਦੋ, ਉੱਠਦਿਆਂ ਸਾਰ ਤੁਸੀਂ ਕਮ ਸੇ ਕਮ ਡੇਢ ਤੋਂ ਦੋ ਗਲਾਸ ਜਿਹੜੇ ਆ ਉਹ ਪਾਣੀ ਦੇ ਜ਼ਰੂਰ ਪੀਣੇ ਨੇ, ਆਪਦੇ ਗਲੇ ਨੂੰ ਮਤਲਬ ਉਹਦੀ ਖੁਸ਼ਕੀ ਜਿਹੜੀ ਹੈ ਉਹ ਦੂਰ ਕਰਨ ਵਾਸਤੇ, ਤਾਂ ਕਿ ਉਹ ਇੱਕ ਲੁਬਰੀਕੈਂਟ ਜਿਹੜਾ ਪਾਣੀ ਆਪਾਂ ਯੂਜ਼ ਕਰਨਾ ਹੈ ਉਹ ਤੁਹਾਡੇ ਗਲੇ ਨੂੰ ਤਰ ਰੱਖੇ। ਨੰਬਰ ਤਿੰਨ, ਉਸ ਤੋਂ ਬਾਅਦ ਫਰੈਸ਼ ਹੋ ਕੇ ਜਦੋਂ ਤੁਸੀਂ ਸਾਹ ਦੀ ਪ੍ਰੈਕਟਿਸ ਕਰਨ ਵਾਸਤੇ ਬੈਠਣਾ ਜਾਂ ਸਵੇਰ ਦਾ ਰਿਆਜ਼ ਕਰਨ ਵਾਸਤੇ ਸਭ ਤੋਂ ਪਹਿਲਾਂ ਸਾਹ ਲਾਉਣਾ ਹੈ, ਤਾਂ ਉਹ ਬਿਲਕੁਲ ਅੱਖਾਂ ਬੰਦ ਕਰਕੇ, ਕੋਈ ਵੀ ਡਿਵਾਈਸ ਤੁਸੀਂ ਯੂਜ਼ ਨਹੀਂ ਕਰਨੀ, ਜਿਵੇਂ ਅਸੀਂ ਫੋਨ ਕਈ ਵਾਰੀ ਨਾਲ ਨਾਲ ਯੂਜ਼ ਕਰਦੇ ਹਾਂ, ਸੋ ਉਹ ਨਹੀਂ ਕਰਨਾ। ਅੱਖਾਂ ਬੰਦ ਕਰਕੇ ਤਾਨਪੁਰਾ ਹੋਵੇ ਤਾਂ ਤਾਨਪੁਰੇ ਨਾਲ, ਜੇ ਹਾਰਮੋਨੀਅਮ ਤਾਂ ਹਾਰਮੋਨੀਅਮ ਦਾ ਸੁਰ ਨੱਪ ਕੇ ਤੁਸੀਂ ਉਹਦੇ ਨਾਲ ਪ੍ਰੋਪਰ ਧਿਆਨਬੱਧ ਹੋ ਕੇ ਉਸ ਚੀਜ਼ ਨੂੰ, ਸਾਧਨਾ ਨੂੰ ਲੈਣਾ ਆ। ਨੰਬਰ ਚਾਰ ਇਹ ਕਿ ਤੁਸੀਂ ਜਦੋਂ ਵੀ ਸਾਹ ਲਾਉਣਾ ਆ, ਹਰੇਕ ਸਾਹ ਦੇ ਨਾਲ ਇੱਕ ਲੰਬਾ ਗਹਿਰਾ ਸਵਾਸ ਆਪਣੇ ਨੱਕ ਨਾਲ ਆਪਦੇ ਫੇਫੜਿਆਂ ਦੇ ਵਿੱਚ ਭਰ ਲੈਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਉਸ ਸਾਹ ਨੂੰ ਲਾਉਣਾ ਆ। ਸੋ ਬਾਕੀ ਦਾ ਰਿਆਜ਼ ਆਪਾਂ ਕੱਲ੍ਹ ਤੁਹਾਨੂੰ ਦੱਸਾਂਗੇ ਕਿ ਸਵੇਰ ਦੇ ਰਿਆਜ਼ ਵਿੱਚ ਹੁੰਦਾ ਕੀ ਕੀ ਹੈ। ਜਿਹੜੇ ਵਿਊਅਰਸ ਨਵੇਂ ਨੇ ਉਹਨਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਵੀ ਬੱਚੇ ਜਿਹੜੇ ਸਿੱਖਣ ਵਾਲੇ ਨੇ ਜਾਂ ਸਿੱਖਣਾ ਚਾਹੁੰਦੇ ਨੇ ਉਹ ਇਸ ਵੀਡੀਓ ਦੇ ਨਾਲ, ਇਸ ਚੈਨਲ ਨਾਲ ਜ਼ਰੂਰ ਜੁੜ ਸਕਣ। ਤੁਹਾਡਾ ਸਾਰਿਆਂ